ਜਿਨ੍ਹਾਂ ਦਾ ਰੋਟੀ ਪਾਣੀ ਕਬੱਡੀ ਕਰਕੇ ਚੱਲਦਾ ਨਾ, ਉਹਨਾਂ ਦਾ ਬਹੁਤ ਔਖਾ ਹੋਣਾ। ਮੈਂ ਇਹ ਦਿਲੋਂ ਨਿਕਲ, ਕਿਉਂ ਮੇਰਾ ਘਰ ਇਹ ਕਬੱਡੀ ਕਰਕੇ ਚੱਲਦਾ। ਜੇ ਮੈਂ ਕਬੱਡੀ ਨਾ ਖੇਡਾਂ, ਮੇਰੇ ਘਰ ਵਿੱਚ ਰੋਟੀ ਨਾ ਆਵੇ।
ਲਗਭਗ ਹੁਣ ਹਰ ਕਿਸੇ ਨੂੰ ਇਸ ਗੱਲ ਬਾਰੇ ਪਤਾ ਲੱਗ ਹੀ ਗਿਆ ਹੋਵੇਗਾ ਕਿ ਇੰਗਲੈਂਡ ਵਿੱਚ ਹੋਈ ਵਰਲਡ ਕਬੱਡੀ ਫੈਡਰੇਸ਼ਨ ਦੀ ਮੀਟਿੰਗ ਦੌਰਾਨ ਇਹ ਫੈਸਲਾ ਕੀਤਾ ਗਿਆ ਹੈ ਕਿ ਹੁਣ ਕੈਨੇਡਾ ਦੇ ਨਾਲ-ਨਾਲ ਇੰਗਲੈਂਡ ਅਤੇ ਯੂਰਪ ਵਿੱਚ ਵੀ 2026 ਵਿੱਚ ਕੋਈ ਕਬੱਡੀ ਕੱਪ ਨਹੀਂ ਕਰਵਾਇਆ ਜਾਵੇਗਾ। ਇਹ ਖਬਰ ਆਉਂਦੇ ਹੀ ਕਈ ਕਬੱਡੀ ਖਿਡਾਰੀਆਂ ਵੱਲੋਂ ਇਸ ਫੈਸਲੇ ਦਾ ਵਿਰੋਧ ਵੀ ਕੀਤਾ ਗਿਆ। ਉਹਨਾਂ ਵਿੱਚੋਂ ਹੀ ਨਾਮੀ ਖਿਡਾਰੀ Sunil Dosanjh ਨੇ ਵੀ ਰਾਤ ਲਾਈਵ ਹੋ ਕੇ ਭਰੇ ਮਨ ਨਾਲ ਇਸ ਫੈਸਲੇ ਨੂੰ ਵਾਪਸ ਲੈਣ ਦੀ ਅਪੀਲ ਕੀਤੀ। ਵੀਡੀਓ ਦੇਖਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਆਪਣੇ ਪ੍ਰਮੋਟਰ ਭਰਾ ਨੇ, ਇੰਨਾ ਸਾਥ ਦਿੰਦੇ ਕਬੱਡੀ ਨੂੰ, ਇੰਨਾ ਪਿਆਰ ਕਰਦੇ ਆ ਨਾ, ਕਿਉਂਕਿ ਚਲੋ ਅਸੀਂ ਮੰਨਦੇ ਹਾਂ ਵੀ ਤੁਹਾਡੀ ਵੀ ਕੋਈ ਮਜਬੂਰੀ ਹੋਊਗੀ, ਤੁਸੀਂ ਇਸ ਕਰਕੇ ਇਹ ਕਦਮ ਚੱਕਿਆ। ਪਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਤੁਹਾਨੂੰ ਬਹੁਤ ਦਿਲੋਂ, ਕਿਉਂਕਿ ਦੇਖੋ, ਬੜੇ ਪਲੇਅਰ ਤਾਂ ਤੁਹਾਨੂੰ ਪਤਾ ਹੈ ਨਾ, ਉਹਨਾਂ ਨੂੰ ਤਾਂ ਹਰੇਕ ਥਾਂ ਮੌਕਾ ਮਿਲ ਜਾਂਦਾ, ਠੀਕ ਨਹੀਂ? ਕਿਤੇ ਵੀ ਜਾਣ ਅਗਲੇ ਵਧੀਆ ਖੇਡਦੇ, ਠੀਕ ਨਹੀਂ? ਜਿਹੜੇ ਥੱਲੇ ਲੈਵਲ ਦੇ ਪਲੇਅਰ ਆ, ਜਿਨ੍ਹਾਂ ਦਾ ਰੋਟੀ ਪਾਣੀ ਕਬੱਡੀ ਕਰਕੇ ਚੱਲਦਾ ਨਾ, ਉਹਨਾਂ ਦਾ ਬਹੁਤ ਔਖਾ ਹੋਣਾ। ਮੈਂ ਇਹ ਦਿਲੋਂ ਨਿਕਲ, ਕਿਉਂ ਮੇਰਾ ਘਰ ਇਹ ਕਬੱਡੀ ਕਰਕੇ ਚੱਲਦਾ। ਜੇ ਮੈਂ ਕਬੱਡੀ ਨਾ ਖੇਡਾਂ, ਮੇਰੇ ਘਰ ਵਿੱਚ ਰੋਟੀ ਨਾ ਆਵੇ। ਤੇ ਮੈਨੂੰ ਕਬੱਡੀ ਕਰਕੇ ਲੋਕੀ ਪਿਆਰ ਕਰਦੇ ਆ। ਦੇਖੋ, ਇਸ ਮੇਰੀ ਸ਼ਕਲ ਕਰਕੇ ਨਾ, ਦੇਖੋ, ਮੈਨੂੰ ਲੋਕੀ ਜਦੋਂ ਮੈਂ ਨਹੀਂ ਖੇਡਦਾ ਸੀ, ਮੈਨੂੰ ਬਰਗਰ, ਪੀਜ਼ੇ ਪੂਜੇ ਏਦਾਂ ਕਹਿੰਦੇ ਬਣਾਉਣ ਵਾਲਾ ਵੀ ਆਹ ਕਰਦਾ, ਉਹ ਕਰਦਾ ਏਦਾਂ। ਤੇ ਜਦੋਂ ਆਪਾਂ ਕਬੱਡੀ 'ਚ ਆਏ, ਕਬੱਡੀ ਨੇ ਮੈਨੂੰ ਇੰਨਾ ਕੁਝ ਦਿੱਤਾ ਨਾ, ਆਪਾਂ ਕਬੱਡੀ ਦਾ ਦੇਣ ਨਹੀਂ ਦੇ ਸਕਦੇ। ਕਬੱਡੀ ਕਰਕੇ ਮੈਂ ਮਰ ਵੀ ਸਕਦਾ, ਕਿਉਂ ਕਬੱਡੀ ਨੇ ਇੰਨਾ ਕੁਝ ਦਿੱਤਾ। ਮੇਰਾ ਜਿੰਨੇ ਵੀ ਆਪਣੇ ਪ੍ਰਮੋਟਰ ਭਰਾ ਨੇ, ਇਹਨਾਂ ਨੂੰ ਇੱਕੋ ਹੀ ਬੇਨਤੀ ਆ, ਕਬੱਡੀ ਬੰਦ ਨਾ ਕਰੋ, ਠੀਕ ਨਹੀਂ? ਤੁਸੀਂ ਨਵੇਂ ਪਲੇਅਰਾਂ ਨੂੰ ਮੌਕਾ ਦਿਓ, ਉਹ ਵੀ ਕੁਛ ਕਰਨ, ਠੀਕ ਨਹੀਂ? ਹੁਣ ਤੁਸੀਂ ਕਬੱਡੀ ਬੰਦ ਕਰ ਦੋਗੇ, ਨਵੇਂ ਪਲੇਅਰ ਕਿੱਥੋਂ ਉੱਠਣਗੇ? ਫਿਰ ਸਾਰੇ ਪਲੇਅਰ ਬੜੇ ਇੱਥੇ ਰਹਿ ਜਾਣੇ, ਨਵੇਂ ਪਲੇਅਰ ਨੂੰ ਮੌਕਾ ਨਹੀਂ ਮਿਲਣਾ। ਇੱਕ ਬੇਨਤੀ ਆ, ਮੈਂ ਕਿਸੇ ਨੂੰ ਕੋਈ ਗੱਲ ਆ ਕੇ ਕਹਿੰਦਾ ਨਹੀਂ, ਜੇ ਮੇਰੇ ਤੋਂ ਕੋਈ ਗਲਤ ਛੋਟਾ ਸਮਝ ਕੇ ਮੈਨੂੰ ਮਾਫ ਕਰਿਓ।